ਕੋਲ ਖੁੱਲਦੇ ਹੀ ਬੜਾ ਹੀ ਭਿਆਨਕ ਹਾਦਸਾ ਵਾਪਰਿਆ ਅੱਜ ਸਵੇਰੇ ਨਾਪਾ ਦੇ ਨੇੜੇ ਇੱਕ ਵੱਡਾ ਹਾਦਸਾ ਉਸ ਸਮੇ ਵਾਪਰਿਆ ਜਦੋਂ ਪ੍ਰਾਈਵੇਟ ਸਕੂਲ ਦੀ ਬੱਸ ਬੇਧਿਆਨੀ ਨਾਲ ਚਲਦੇ ਹੋਏ ਅਚਾਨਕ ਸੜਕ ਦੇ ਕਿਨਾਰੇ ਗੰਦੇ ਨਾਲੇ ਦੇ ਵਿੱਚ ਜਾ ਡਿੱਗੀ ਇਸ ਬੱਸ ਦੇ ਵਿੱਚ ਕਰੀਬ 20 ਵਿਦਿਆਰਥੀ ਸਵਾਰ ਸਨ ਜੋ ਰੋਜ਼ਾਨਾ ਦੀ ਤਰ੍ਹਾਂ ਸਕੂਲ ਜਾ ਰਹੇ ਸੀ ਹਾਦਸੇ ਦੀ ਖਬਰ ਮਿਲਦੇ ਹੀ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਪਿੰਡ ਵਾਸੀਆਂ ਅਤੇ ਰਾਗਿਦਾਂ ਨੇ ਤੁਰੰਤ ਮੌਕੇ ਤੇ ਪਹੁੰਚ ਕੇ ਬੱਸ ਵਿੱਚ ਫਸੇ ਬੱਚਿਆਂ ਨੂੰ ਬਾਹਰ ਕੱਢਿਆ ਦੱਸਦੇ ਕਿ ਖੁਸ਼ਕਿਸਮਤੀ ਨਾਲ ਸਾਰੇ ਵਿਦਿਆਰਥੀ ਸੁਰੱਖਿਅਤ ਬਚ ਗਏ ਅਤੇ ਕਿਸੇ ਨੂੰ ਵੀ ਜ਼ਿਆਦਾ ਸੱਟਾਂ ਨਹੀਂ ਲੱਗੀਆਂ ਨੇ ਹਾਲਾਂਕਿ ਕੁਝ ਬੱਚਿਆਂ ਨੂੰ ਸੱਟਾਂ ਲੱਗੀਆਂ ਸਨ ਜਿਨ੍ਹਾਂ ਦਾ ਤੁਰੰਤ ਇਲਾਜ ਕਰਵਾਇਆ ਜਾ ਰਿਹਾ ਹੈ ਵੀਰਜੀਤ ਇਹ ਜਿਹੜੀ ਗਵਰਨਮੈਂਟ ਦੀ ਆਪਾਂ ਅਸੀਂ ਵੀ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਸੀ ਇੱਕ ਤਾਂ ਸਕੂਲਾਂ ਕਰਕੇ ਇੱਕ ਹਸਪਤਾਲਾਂ ਕਰਕੇ ਇਹ ਦੋ ਗੱਲਾਂ ਕਰਕੇ ਆਪਾਂ ਨੇ ਵੋਟਾਂ ਪਾਈਆਂ ᱛੀਆਂ ਜਿਹੜੇ ਸਰਕਾਰੀ ਸਕੂਲ ਨੇ ਸਾਡੇ ਪਿੰਡ ਦੇ ਵਿੱਚ ਦੋ ਸਕੂਲ ਨੇ ਸਰਕਾਰੀ ਉਹਨਾਂ ਦੇ ਵਿੱਚ ਮੇਰਾ ਬੱਚਾ ਵੀ ਨਹੀਂ ਪੜਦਾ ਮੇਰਾ ਬੱਚਾ ਵੀ 우ਸ਼ਾ ਮਾਤਾ ਦੇ ਵਿੱਚ ਪੜਦਾ ਉਹਦਾ ਕਾਰਨ ਇਹ ਹੈ ਇਹਨਾਂ ਦਾ ਸਿਲੇਬਸ ਬਹੁਤ ਘਟੀਆ ਪੰਜਾਬ ਬੋਰਡ ਦਾ ਜਿਹੜਾ ਸਿਲੇਬਸ ਆ ਉਹ ਬਹੁਤ ਨੀਵੇਂ ਪੱਧਰ ਦਾ ਸਿਲੇਬਸ ਆ ਉਹੀ ਪੁਰਾਣਾ ਸਿਲੇਬਸ ਚੱਲ ਰਿਹਾ ਜਿਹੜਾ ਅਸੀਂ ਨੇ ਪੜਿਆ ਸੀ ਉਹ ਸਿਲੇਬਸ ਚੇਂਜ ਹੋਣਾ ਚਾਹੀਦਾ ਤਾਂ ਕਿ ਅਸੀਂ ਆਪਣੇ ਸਕੂਲ ਇਹਨਾਂ ਸਕੂਲਾਂ 'ਚ ਜੇ ਪੜਾ ਸਕੀਏ ਆਪਣੇ ਬੱਚਿਆਂ ਨੂੰ ਆਪਦੇ ਬੱਚਿਆਂ ਨੂੰ ਅਸੀਂ ਪ੍ਰਾਇਮਰੀ ਸਕੂਲ ਸਾਡੇ ਪਿੰਡ ਹੈਗਾ ਏਨਾ ਵੱਡਾ ਸਕੂਲ ਆ ਜੀ ਉੱਥੇ ਪੜਾਈਏ ਜੇ ਸਿਲੇਬਸ ਤੇ ਟੀਚਰ ਵਧੀਆ ਹੋਣਗੇ ਤਾਂ ਅਸੀਂ ਪੜਾਵਾਂਗੇ ਸਾਡੀ ਮਜਬੂਰੀ ਆ ਹੋਰ ਸਕੂਲਾਂ ਇਹ ਤਾਂ ਚਲੋ ਇਹਦੇ ਕਰਕੇ ਹੋ ਗਿਆ ਆ ਸੱਤ ਹੁੰਦ ਦੇ ਵਿੱਚ ਕੀ ਹਾਲ ਹੁੰਦਾ ਦਸੰਬਰ ਦੇ ਮਹੀਨੇ ਦੇਖ ਲਓ ਤੁਸੀਂ ਤੁੰਦ ਦਾ ਪੰਜਾਬ ਦੇ ਵਿੱਚ ਹਰੇਕ ਸਾਲ 100 150 ਐਕਸੀਡੈਂਟ ਹੁੰਦਾ ਜੀ ਕਿੰਨੇ ਬੱਚੇ ਮਰ ਰਹੇ ਜੇ ਬੱਸ ਭਰੀ ਹੁੰਦੀ ਤਾਂ ਬੱਚਿਆਂ ਦੀ ਜਾਨ ਨੂੰ ਤਾਂ ਖਤਰਾ ਸੀ ਵੱਡਾ ਇਹਦਾ ਖਤਰਾ ਜੀ ਇਹ ਤਾਂ ਫੁੱਲ ਭਰਿਆ ਚੱਲਦਾ ਸੀ ਸਾਰੇ ਨਾਬੇ ਦਾ ਪਾਣੀ ਇਹ ਨਾਲੇ ਦੇ ਵਿੱਚ ਪਾਤਾ ਜੀ ਦਲੱਦੀ ਦੇ ਕੋਲ ਦੀ ਨਾਲਾ ਲੰਘਦਾ ਜੀ ਇਹ ਬਿਲਕੁਲ ਫੁੱਲ ਓਵਰਫਲੋ ਸੜਕ ਦੇ ਉੱਤੇ ਪਾਣੀ ਫਿਰਦਾ ਸੀ ਇੰਨਾ ਪਾਣੀ ਸੀ ਇਹ ਤਾਂ ਰੱਬ ਦੀ ਕਿਰਪਾ ਨਾਲ ਅੱਜ ਪਾਣੀ ਉੱਤਰ ਗਿਆ ਜੇ ਕਿਤੇ ਪਾਣੀ ਨਾ ਉਤਰਿਆ ਹੁੰਦਾ ਤਾਂ ਬਹੁਤ ਜ਼ਿਆਦਾ ਹਾਦਸਾ ਭਿਆਨਕ ਹੋਣਾ ਸੀ ਨਾਲੇ ਤੋਂ ਜਾਂ ਦੂਜੇ ਕਲਾਰਾ ਤੋਂ ਇੱਧਰ ਦੀ ਗੱਲ ਬੜੇ ਰੋਡ ਤੇ ਨਹੀਂ ਆ ਸਕਦੀ ਛੋਟੇ ਰੋਡ ਬੜੇ ਰੋਡ ਕੌਣਾ ਪੌਣਾ ਘੰਟਾ ਇੱਕ ਇੱਕ ਘੰਟਾ ਸੀ ਫਟਕਦੇ ਖੜਦੇ ਆ ਅਸੀਂ ਵੀ ਖੇਤਾਂ ਨੂੰ ਜਾਣਾ ਹੁੰਦਾ ਇੱਕ ਇੱਕ ਘੰਟਾ ਫਟਕਦੇ ਨਾ ਕੋਈ ਇੱਥੇ ਅੰਡਰ ਬ੍ਰਿਜ ਬਣ ਰਿਹਾ ਜੀ ਅੰਡਰ ਬ੍ਰਿਜ ਕਈ ਵਾਰੀ ਮਣਕੇ ਲੈ ਗਏ ਪਰ ਕਹਿੰਦੇ ਨੇ ਘਟਾ ਘਟ ਲੰਗੀ ਆ ਆਵਾਜਾਈ ਤਾਂ ਇੱਥੇ ਅੰਡਰ ਬ੍ਰਿਜ ਵੀ ਨਹੀਂ ਬਣ ਰਿਹਾ ਕਈ ਵਾਰੀ ਮੰਗਾ ਸੀ ਦੇ ਆਏ ਜੀ ਇਹ ਬਰਾਜ ਜੀ ਬੱਚਿਆਂ ਨੂੰ ਫਿਰ ਤੁਸੀਂ ਕੱਢਿਆ ਹਾਂਜੀ ਮੈਂ ਕੱਢਿਆ ਸ਼ੀਸ਼ਾ ਤੋੜ ਕੇ ਮੈਂ ਪਿੱਛੇ ਬੈਠਾ ਸੀ ਐਂਡ ਤੇ ਆਪਣੇ ਮੇਰੇ ਪਿੱਛੇ ਸ਼ੀਸ਼ਾ ਸੀ ਜਿਹਨੂੰ ਮੈਂ ਮੁੱਕਾ ਮਾਰ ਕੇ ਤੋੜਿਆ ਜੀ ਤੇ ਉਦੋਂ ਬਾਅਦ ਟੁੱਟਣ ਤੋਂ ਬਾਅਦ ਸਾਰੇ ਬੱਚੇ ਬਾਹਰ ਕੱਢੇ ਉਦੋਂ ਬਾਅਦ ਉਹਨਾਂ ਦੇ ਬੈਂਕ ਕੱਢੇ ਤੇ ਸਾਰਿਆਂ ਦੇ ਘਰੇ ਫੋਨ ਕਰ ਕਰਕੇ ਉਹਨਾਂ ਦੇ ਘਰੇ ਪਹੁੰਚਾਤਾ ਸਾਰੇ ਬੱਚੇ ਨੂੰ ਸਾਰੇ ਠੀਕ ਨੇ ਜੀ ਮਾਣ ਦੀ ਕਿਰਪਾ ਰਹੀ ਮਾਣ ਜੀ ਇਹ ਮਾਣ ਦੀ ਬਾਦਰੀ ਆ ਇਹਨਾਂ ਕੱਢੇ ਮਤਲਬ ਸਕੂਲ ਦਾ ਪ੍ਰਸ਼ਾਸਨ ਪਹੁੰਚੇ ਕੋਈ ਸਕੂਲ ਵੱਲੋਂ ਬਹੁਤ ਲੇਟ ਹੋ ਗਈ ਘੰਟੇ ਤੋਂ ਉੱਪਰ ਟਾਈਮ ਹੋ ਗਈ ਉਦੋਂ ਬਾਅਦ ਆਏ ਨਹੀਂ ਇਹ ਅੱਛਾ ਹਾਂ ਜੀ ਮੰਗ ਕੀ ਕਰਦੇ ਹੋ ਤੁਸੀਂ ਮੰਗੇ ਕਰਦੇ ਇੱਕ ਤਾਂ ਸੜਕ ਬਣਾਈ ਜਾਵੇ ਵਧੀਆ ਜੀ ਤੇ ਹਨਾ ਆਪਣਾ ਟਾਈਮ ਟੇਬਲ ਸਕੂਲ ਜਿਵੇਂ ਲਾ ਲੋ ਵੀ ਜਲਦੀ ਵੀ ਕਈ ਵਾਰ ਸਾਡੇ ਤੇ ਫੜਕ ਲੱਗ ਜਾਂਦਾ ਤਾਂ ਕਰ ਹੈੜੇ ਵੈਨ ਲੇਟ ਹੋ ਜਾਂਦੀ ਹੈ ਬਿਸ ਤੇ ਡਰਾਈਵਰਾਂ ਨੂੰ ਕੁਛ ਨਾ ਗਿਆ ਇਹ ਪਰ ਹੋਲੀ ਹੋਣੀ ਤੇ ਇਹ ਜੀਆਂ ਦੁਰਘਟਨਾ ਦਾ ਹਾਰੋਣਾ ਹੋਣ ਕਿਤਨਾ ਕਿਤੇ ਡਰਾਈਵਰ ਵੀ ਤੇਜ਼ ਚਲਾਉਂਦਾ हां ਕਿਤਨੇ ਕਿਤੇ ਡਰਾਈਵਰ ਦੀ ਗਲਤੀ ਆ 30 40 ਤੇ ਹੈਗੀ ਸੀ ਯੂਰੇ ਬੱਸ ਅੱਛਾ ਇਹ ਵੀ ਇੰਨਾ ਪਹਜਾਉਣ ਵਾਲਾ ਹੈ ਨਹੀਂ ਇਹ ਸੜਕ ਆਪਣੀ ਠੀਕ ਹੈ ਹਾਂਜੀ ਤੇ ਬਿਲਕੁਲ ਠੀਕ ਠਾਕ ਨੇ ਇਹ ਸਾਰੇ ਠੀਕ ਹੈ ਠੀਕ ਹੈ ਜੀ ਬੱਸ ਸਾਡੇ ਸਾਰਾ ਕੁਝ ਸਪੀਡ ਗਵਰਨਰ ਜੀਪੀਐਸ ਸਾਰੀ ਸਾਰੀ ਕਾਰਵਾਈ ਸਭ ਪੂਰਾ ਸੀ ਠੀਕ ਹੈ ਬੱਸ ਇਹ ਡਰਾਈਵਰ ਦੀ ਗਲਤੀ ਆ ਕੀ ਭਾਈ ਸੜਕਾਂ ਇਹਦੇ ਨਾਲ ਟੁੱਟੀਆਂ ਪਈਆਂ ਨੇ ਬਾਰਿਸ਼ ਦੇ ਨਾਲ ਮੈਂ ਉੱਥੇ ਵਾਈਸ ਪ੍ਰਿੰਸੀਪਲ ਅੰਚ ਵਾਈਸ ਪ੍ਰਿੰਸੀਪਲ ਕੀ ਨਾਮ ਹੈ ਨਿਰੂਪਰੀ ਜੀ ਠੀਕ ਹੈ ਕੀ ਇਹ ਕਿਹੜਾ ਜਿਹੜੇ ਹੁਣ ਬੱਚਿਆਂ ਦਾ ਕਈਆਂ ਦੇ ਮੂੰਹ 'ਚ ਪਾਣੀ ਵੀ ਪਿਆ ਹੈ ਕਿਸ ਤਰ੍ਹਾਂ ਦਾ ਵੱਡਾ ਹਾਸਾ ਉਹਨੂੰ ਟਲਿਆ ਬਸ ਬਹੁਤ ਬਹੁਤ ਸ਼ੁਕਰ ਹੈ ਸਾਡੇ ਸਾਰੇ ਹੀ ਬੱਚੇ ਠੀਕ ਹੈ ਪਰਮਾਤਮਾ ਦਾ ਸ਼ੁਕਰ ਹੈ ਜੀ ਠੀਕ ਹੈ ਹਾਂਜੀ ਤੇ ਉਹਨਾਂ ਦਾ ਕੋਈ ਜਿਹੜਾ ਟ੍ਰੀਟਮੈਂਟ ਹੈ ਸਕੂਲ ਵੱਲੋਂ ਕਰਾਇਆ ਜਾਊਗਾ ਬਿਲਕੁਲ ਜੀ ਅਸੀਂ ਸਾਰਾ ਉਹ ਕਰਾਂਗੇ ਠੀਕ ਹੈ ਹਾਂਜੀ ਹਾਂਜੀ ਕੋਈ ਬੱਚਾ ਬਿਲਕੁਲ ਠੀਕ ਨੇ ਸਾਰੇ ਠੀਕ ਨਹੀਂ ਸਾਨੂੰ ਤਾਂ ਇਹੀ ਫੋਨ ਆ ਗਿਆ ਵੀ ਬੈਨ ਪਲਟੀ ਨਾਲੇ ਜੇ ਚਲੋ ਜਦੋਂ ਅਸੀਂ ਆਏ ਇਹਨਾਂ ਨੇ ਕਕਰਾਲੇ ਦੇ ਆ ਨੇ ਮਦਦ ਨਾਲ ਇੱਕ ਵੀਰੂਰੇ ਨਜ਼ਦੀਕ ਸੀ ਕੀ ਕੀ ਕਰਦਾ ਸੀ ਤੇ ਖੇਤੀ ਕਰਦਾ ਸੀ ਤੇ ਕੁਝ ਵੱਡੇ ਬੱਚੇ ਸੀ ਉਹਨਾਂ ਨੇ ਬੱਚੇ ਕੱਢ ਲਈ ਸੀ ਸਾਡੇ ਹੁੰਦੇ ਉਹਨੂੰ ਤੇ ਸ਼ੀਸ਼ੇ ਭੰਨ ਕੇ ਕੱਢੇ ਨੇ ਤੇ ਬਿਲਕੁਲ ਬੈਨ ਜਿਹੜੀ ਦੇਖੋ ਤੁਸੀਂ ਪਾਣੀ ਚ ਡੁੱਬੀ ਹੋਈ ਆ ਤੇ ਇਹ ਲਾਪਰਵਾਹੀ ਆਪਾਂ ਸਕੂਲ ਦੀ ਵੀ ਕਹਿ ਸਕਦੇ ਆ ਤੇ ਪ੍ਰਸ਼ਾਸਨ ਦੀ ਵੀ ਸਰ ਲਾਪਰਵਾਹੀ ਹੋ ਆ ਤੁਸੀਂ ਦੇਖੋ ਆ ਕਿ ਨਾਲਾ ਬਿਲਕੁਲ ਸੜਕ ਦੇ ਨਾਲ ਲੱਗਿਆ ਪਿਆ ਪ੍ਰਸ਼ਾਸਨ ਇਸ ਚੀਜ਼ ਤੇ ਬਿਲਕੁਲ ਲਾਪਰਵਾਹ ਹੈ ਇਹ ਸਰਕਾਰ ਆ ਜਿਹੜੀ ਪੰਜਾਬ ਸਰਕਾਰ ਬਿਲਕੁਲ ਫੇਲ ਸਰਕਾਰ ਆ ਲੋਕਾਂ ਦੇ ਨਜਾਇਜ਼ ਪਰਚੇ ਕਰਨੇ ਉਹ ਚੀਜ਼ ਇਹਨਾਂ ਨੇ ਪਹਿਲ ਤੇ ਆ ਇੱਕ ਐਸਐਸਐਫ ਬਣਾਈ ਇਹਨਾਂ ਨੇ ਦੇਖੋ ਤੁਹਾਡੇ ਸਾਹਮਣੇ ਆ ਕੇ ਕੋਈ ਖੜਿਆ ਹੋਰ ਐਸਐਸਐਫ ਦਾ ਕੋਈ ਐਂਬੂਲੈਂਸ ਆਈ ਹੋਵੇ ਕੋਈ ਐਂਬੂਲੈਂਸ ਨਹੀਂ ਆਈ ਕੋਈ ਨਹੀਂ ਉਰੇ ਆ ਕੇ ਖੜਿਆ ਨਾ ਕਿਸੇ ਨੇ ਆ ਕੇ ਉਰੇ ਪੁੱਛਿਆ ਐਸਐਸਬ ਤਾਂ ਰੋਡ ਲਈ ਬਣੀ ਹੋਈ ਐ ਨਹੀਂ ਸਰ ਰੋਡ ਲਈ ਤਾਂ ਕੋਈ ਉਹਨਾਂ ਦੀ ਜ਼ਿੰਮੇਵਾਰੀ ਤਾਂ ਹੋਊਗੀ ਨਾ ਕੋਈ ਐਂਬੂਲੈਂਸ ਕੁਝ ਪ੍ਰਸ਼ਾਸਨ ਨੂੰ ਪਤਾ ਹੀ ਨਹੀਂ ਲੱਗਿਆ ਸਕੂਲ ਵਾਲਿਆਂ ਦਾ ਘੰਟੇ ਇੱਕ ਘੰਟੇ ਬਾਅਦ ਜ਼ਰੂਰ ਪਹੁੰਚੇ ਨੇ ਉਹ ਵੀ ਪ੍ਰਿੰਸੀਪਲ ਸਾਹਿਬ ਨਹੀਂ ਪਹੁੰਚੇ ਜਿਹੜਾ ਬੈਂ ਇੰਚਾਰਜ ਨੇ ਉਹ ਪਹੁੰਚੇ ਨੇ ਠੀਕ ਹੈ ਪ੍ਰਿੰਸੀਪਲ ਦੀ ਵੀ ਕਿਸੇ ਦੀ ਕੋਈ ਜ਼ਿੰਮੇਵਾਰੀ ਤਾਂ ਹੋਵੇਗੀ ਨਾ ਇੱਥੇ ਇੱਕ ਵਾਰੀ ਅਸੀਂ ਆਪਣੇ ਬੱਚੇ ਬੈਂਚ 'ਚ ਲਾ ਦਤੇ ਉਸ ਤੋਂ ਬਾਅਦ ਤਾਂ ਸਾਨੂੰ ਕੋਈ ਪਤਾ ਨਹੀਂ ਨਾ ਵੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਕਟੋ-ਕਟ ਪ੍ਰਿੰਸੀਪਲ ਸਾਹਿਬ ਨੂੰ ਇਹ ਆਉਣਾ ਚਾਹੀਦਾ ਸੀ ਬੱਚਿਆਂ ਦੀ ਸਾਰ ਜੋ ਵੀ ਹੈ ਲੈਣੀ ਚਾਹੀਦੀ ਸੀ ਬੱਚਾ ਠੀਕ ਹੈ ਨਾ ਤੁਹਾਡਾ ਬੱਚੇ ਦਾ ਬਿਲਕੁਲ ਠੀਕ ਹੈ ਨਾ ਸਰ ਚਲੋ ਪਰਮਾਤਮਾ ਦਾ ਸ਼ੁਕਰ ਹੈ ਤੇ ਵੈਸੇ ਉਹ ਲਿਬੜੇ ਬਹੁਤ ਹੋਏ ਸੀ ਬੱਚਤ ਰਹੇਗੀ ਚਲੋ ਉਹ ਤਾਂ ਬੱਚਤ ਪਰ ਹੁਣ ਅੱਗੇ ਵਾਸਤੇ ਇਹ ਜੀਆਂ ਲਾਪਰਵਾਹੀਆਂ ਨਾ ਹੁਣ ਉਹਦੇ ਵਾਸਤੇ ਕੀ ਕਰ ਰਹੇ ਆ ਆਪਾਂ ਦੇਖੋ ਤੁਸੀਂ ਇਹ ਸੜਕ ਦਾ ਤੁਸੀਂ ਸੜਕ ਦਾ ਮੇਰੇ ਹਾਲ ਦਿਖਾਓ ਲਗਾਤਾਰ ਲਗਾਤਾਰ ਮੀਂਹ ਪੈਂਦਾ ਰਿਹਾ ਹੈ ਲਗਾਤਾਰ ਸਰ ਇਹ ਤੁਸੀਂ ਦਿਖਾਓ ਇਧਰ ਆ ਜੀਰੀ ਡੁੱਬੀ ਹੋਈ ਸੀ ਜਿਹੜੀ ਇਹ ਜੀਰੀ ਆ ਇਹ ਕੱਲ ਡੁੱਬੀ ਹੋਈ ਸੀ ਚਲੋ ਬੱਚਿਆਂ ਦੀ ਕਿਸਮਤ ਲਾ ਲਓ ਸਾਡੀ ਕਿਸਮਤ ਲਾ ਲਓ ਇਹ ਅੱਜ ਡਰੇਨ ਆ ਜਿਹੜਾ ਥੋੜਾ ਜਿਹਾ ਨੀਵਾ ਚੱਲ ਰਿਹਾ ਜੇ ਕਿਤੇ ਡੁੱਬਿਆ ਹੋਵੇ ਹੁੰਦਾ ਇੱਕ ਵੀ ਬੱਚਾ ਨਹੀਂ ਨਿਕਲਦਾ ਸੀ ਸਰ ਵੱਡਾ ਨਕਸਾ ਵੱਡਾ ਨੁਕਸਾਨ ਹੁਣ ਉਹ ਬਚਾਓ ਜੀ ਵੀਰ ਜੀ ਤੁਹਾਡੇ ਬੱਚੇ ਪੜ੍ਹਦੇ ਨੇ ਇਸ ਸਕੂਲ ਚ ਹਾਂਜੀ ਵੀਰ ਜੀ ਸਕੂਲ ਹੈ ਜੀ ਦੀ ਜਿਹਦੀ ਬੱਸ ਪਾਲਟੀ ਹੈ ਟੈਂਡੋ ਬ੍ਰਿਟਿਸ਼ੀ ਠੀਕ ਹੈ ਠੀਕ ਹੈ ਨਾ ਚਾਹਣੇ ਕਿ ਮਤਲਬ ਜਦੋਂ ਫੋਨ ਜਾਂਦਾ ਤੁਹਾਨੂੰ ਪਤਾ ਲੱਗਦਾ ਕਿਸ ਤਰ੍ਹਾਂ ਬੀਤਦੀ ਹੈ ਤੁਹਾਡੇ ਸਾਡੇ ਤੇ ਬਹੁਤ ਮਾੜੀ ਬੀਤਦੀ ਹੈ ਜੇ ਜਦੋਂ ਵੀ ਜਦੋਂ ਅਸੀਂ ਇੱਥੇ ਆਏ ਜੀ ਪੂਰੇ ਕੋਈ ਵੀ ਪ੍ਰਸ਼ਾਸਨ ਦਾ ਨਾ ਸਕੂਲ ਦਾ ਕੋਈ ਵੀ ਅਧਿਕਾਰੀ ਨਹੀਂ ਪਹੁੰਚਿਆ ਜੀ ਉਹ ਡੇਢ ਘੰਟੇ ਬਾਅਦ ਪਹੁੰਚੇ ਨੇ ਸਕੂਲ ਵਾਲੇ ਜੀ ਸਕੂਲ ਆਏ ਹਾਂਜੀ ਤੇ ਕੀ ਲੱਗਿਆ ਜਦੋਂ 60 60 ਬੱਜੀ ਤਾਂ ਨਹੀਂ ਕਿਸੇ ਬੱਚੇ ਦੇ ਨਾ ਹੀ ਬੱਚੇ ਪਰ ਤੋਂ ਬੱਚੇ 60 ਤੋਂ ਵਿਚਾਰ ਹੈਗਾ ਜੀ ਪਰ ਗੱਡੀ ਪਾਣੀ ਚ ਡੁੱਬ ਗਈ ਠੀਕ ਹੈ ਹਾਂਜੀ ਵੱਡਾ ਨੁਕਸਾਨ ਹੋ ਸਕਦਾ ਹੈ ਬੱਚਿਆਂ ਦਾ ਬਹੁਤ ਜ਼ਿਆਦਾ ਹੋ ਸਕਦਾ ਦੀ ਇੱਕ ਦੋ ਬੱਚਿਆਂ ਨੇ ਜਿਹੜੇ ਵੱਡੇ ਤੇ ਉਹਨਾਂ ਨੇ ਬੱਚੇ ਕੱਢੇ ਨਹੀਂ ਸੀਸੇ ਪੰਨ ਕੇ ਠੀਕ ਹੈ ਹਾਂਜੀ ਤਕੀ ਮੰਨ ਕਰਦੇ ਹੋ ਇਹ ਸਕੂਲ ਦੀ ਲਾਪਰਵਾਹੀ ਹੈ ਜੀ ਸਭ ਤੋਂ ਜ਼ਿਆਦਾ ਵੀ ਜਿਹੜੇ ਲੇਟ ਆਏ ਨੇ ਜੀ ਇੱਥੇ ਡੇਢ ਘੰਟਾ ਲੇਟ ਪਹੁੰਚੇ ਨੇ ਜੀ ਕੀ ਨਾਮ ਹੈ ਤੁਹਾਡਾ ਅਵਤਾਰ ਸਿੰਘ ਤੁਹਾਡੇ ਬੱਚਿਆਂ ਦਾ ਕੀ ਨਾਮ ਕਿਹੜੀ ਕਲਾਸ ਚ ਹੈ ਤੇਜਵੀਰ ਸਿੰਘ 3rd ਚ ਨਹੀਂ ਜੀ 3rd ਤੇਜਵੀਰ ਸਿੰਘ ਜਸਨੂਰਪੁਰ ਤੇ ਕੀ ਇਨਸਾਫ ਮੰਗਣਾ ਅਸੀਂ ਤਾਂ ਇਹੀ ਇਨਸਾਫ ਮੰਗਣਾ ਵੀ ਸਕੂਲ ਵਾਲਿਆਂ ਤੇ ਕਾਰਵਾਈ ਹੋਣੀ ਚਾਹੀਦੀ ਜੀ ਨਾਲੇ ਵੀ ਜਿਹੜੇ ਇਹਨਾਂ ਨੇ ਲੇਟ ਆ ਪਹੁੰਚੇ ਨੇ ਤੇ ਜਿਹੜੀ ਇਹ ਬੱਸ ਭੰਪੀਏ ਕੀ ਕਰਨੀ ਚਾਹੀਦੀ ਇਹਦੇ ਕਰ ਰਹੇ ਆ ਇਹਦੀ ਇਨਕੁਆਇਰੀ ਕਰ ਰਹੇ ਆ ਕਿ ਅੱਜ ਬੱਚੇ ਸੀ 21 ਬੱਚੇ ਸੀ ਬਚਾ ਹੋ ਗਿਆ ਸਾਰਿਆਂ ਦਾ ਕੱਟੀ ਨਾ ਹਟਕੀ ਠੀਕ ਹੈ ਅੱਗੇ ਜੋ ਵੀ ਫਰਦਰ ਇਨਵੈਸਟੀਗੇਸ਼ਨ ਹੋਊਗੀ ਕਾਰਵਾਈ ਕਰਾਂਗੇ ਕਾਰਨ ਕੀ ਹੋ ਸਕਦਾ ਜੀ ਜਿਹੜੀ ਬੱਸ ਤੋਂ ਮੈਂ ਕਰਨਾ ਟਾਇਰ ਸਲਿੱਪ ਹੋਇਆ ਥੱਲੇ ਉੱਤਰ ਗਿਆ ਤੇ ਦੇਖ ਰਹੇ ਆ ਇਹਦੇ ਬਾਰੇ ਵੀ ਕੀ ਗੱਲ ਹੋਈ ਹੈ ਠੀਕ ਹੈ ਸਕੂਲ ਨਾਲ ਗੱਲ ਹੋਈ ਹੈ ਸਕੂਲ ਵਾਲੇ ਬੁਲਾਏ ਨਹੀਂ ਜੀ ਸਟਾਰ نیوز ਪੰਜਾਬੀ ਟੀਵੀ ਦੇ ਲਈ ਗੁਰਪ੍ਰੀਤ ਸਿੰਘ ਦੀ ਰਿਪੋਰਟ ਤੁਸੀਂ ਦੇਖ ਰਹੇ ਹੋ ਸਟਾਰ نیوز ਪੰਜਾਬੀ